ਗੁਰੂ ਨਾਨਕ ਦੇ ਪਹਿਲੇ ਵੱਡੇ ਸਹਬਜ਼ਾਦੇ ਬਾਬਾ ਸ੍ਰੀ ਚੰਦ ਇਹ ਜਨਮ ਤੋਂ ਹੀ ਉਦਾਸ ਸਨ ਥੋੜੀ ਜੀਆਂ ਸੁਰਤ ਸੰਭਾਲੀ ਚਾਰ ਪੰਜ ਵਰਿਆਂ ਦੇ ਹੋਏ ਕਈ ਦਫਾ ਅਚਾਨਕ ਘਰੋਂ ਗਾਇਬ ਹੋ ਜਾਂਦੇ ਸਨ ਮਾਤਾ ਜੀ ਲਬੜੀਆਂ ਸਨ ਸੜੀ ਜਗਤ ਮਾਤਾ ਸੁਲਖਣੀ ਜੀ ਲਬਦੀ ਸੀ ਪੜੋਸੀਆਂ ਦੇ ਘਰਾਂ ਚਾਹੇ ਦੇਦਰ ਕਿਧਰੇ ਬੱਚਿਆਂ ਨਾਲ ਹੋਵੇ ਸ਼ਾਇਦ ਉੱਪਰ ਕਿਧਰੇ ਖੇਡਦਾ ਪਿਆ ਹੋਵੇ ਗਲੀ ਗਲੀ ਲੱਭਦੀਆਂ ਸਨ ਤੇ ਪਤਾ ਲੱਭਦਾ ਕਿੱਥੇ ਸੀ ਪਿੰਡ ਤੋਂ ਬਾਹਰ ਕਿਸੇ ਰੁੱਖ ਥੱਲੇ ਬੈਠਾ ਉਦਾਸ ਜਨਮ ਤੋਂ ਬਚਪਨ ਤੋਂ ਡਾਂਟਦੀ ਸੀ ਮਾਂ ਐ ਥਾਂ ਬੈਠਣ ਦੀ ਇਹ ਤੇਰੀ ਉਮਰ ਹੈ ਛੋਟਾ ਜਿਹਾ ਤੂੰ ਬੱਚਾ ਹੈ ਤੇ ਕੁਝ ਵੀ ਖਤਰਾ ਹੋ ਸਕਦਾ ਹੈ ਪਿੰਡ ਤੋਂ ਬਾਹਰ ਆ ਜਾਣਾ ਰੁੱਖਾਂ ਥੱਲੇ ਬੈਠ ਜਾਣਾ ਉਦਾਸ ਉਮਰ ਦੇ ਵੱਧਦੇ ਆ ਉਦਾਸੀ ਵੱਧ ਗਈ ਵੱਧ ਗਈ ਸੁੰਦਰ ਕਪੜੇ ਮਾਂ ਸਿਵਾਂਦੀ ਹੈ ਨਹੀਂ ਪਹੁੰਦੇ ਸੁੰਦਰ ਭੋਜਨ ਸਵਾਦਿਸ਼ਟ ਭੋਜਨ ਮਾਤਾ ਤਿਆਰ ਕਰਦੀ ਹੈ ਨਹੀਂ ਖਾਂਦੇ ਰੰਗ ਸੇ ਸਾਦਾ ਵੱਡੇ ਹੁੰਦੇ ਆ ਤੇ ਬਿਲਕੁਲ ਰੁੱਖਾਂ ਤਲੇ ਹੀ ਜੀਵਨ ਬਦਲਿਤ ਕਰਨਾ ਅਰੰਭ ਕੀਤਾ ਔਰ ਆਪ ਦੇ ਨਾਲ ਲਗਤ ਜੁੜ ਗਿਆ ਬਾਬਾ ਸ੍ਰੀ ਚੰਦ ਉਦਾਸੀ ਬਾਬਾ ਸ੍ਰੀ ਚੰਦ ਉਦਾਸੀ ਨਿਰਾਸ਼ ਤੇ ਉਦਾਸ ਮਨੁੱਖ ਜਿੰਨੇ ਵੀ ਸਨ ਉਹ ਬਾਬਾ ਸ੍ਰੀ ਚੰਦ ਦੇ ਆਲੇ ਦੋਲੇ ਇਕੱਠੇ ਹੋ ਗਏ ਇਸ ਤਰ੍ਹਾਂ ਇੱਕ ਪੰਥ ਬਣਿਆ ਸਿੱਖ ਧਰਮ ਦੇ ਗੁਰੂ ਨਾਨਕ ਪੰਥ ਦੇ ਇਹ ਪਹਿਲੇ ਮਿਸ਼ਨਰੀ ਨੇ ਜਿਨ੍ਹਾਂ ਨੇ afghanistan ਤੱਕ ਸਿੱਖੀ ਫੈਲਾਈ tibet ਤੱਕ ਫੈਲਾਈ ਰਾਮੇਸ਼ੰਗ ਦੇ ਚ ਗੁਰਦੁਆਰਾ ਇਹਨਾਂ ਨੇ ਬਣਾਇਆ ਜਗਨਨਾਥ ਪੁਰੀ ਦੇ ਚ ਗੁਰਦੁਆਰਾ ਇਹਨਾਂ ਦਾ ਹੀ ਚੱਲਦਾ ਹੈ ਅੱਜ ਵੀ ਚੱਲਦਾ ਹੈ 68 ਤੀਰਥਾਂ ਉਤੇ ਗੁਰਨਾਨਕ ਦੇ ਨਾਮ ਦਾ ਝੰਡਾ ਇਹਨਾਂ ਨੇ ਝੁਲਾਇਆ nepal ਦੇ ਚ ਵੀ ਡੇਰੇ ਜਿਹੜੇ ਨੇ ਉਦਾਸੀਆਂ ਦੇ ਨੇ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਕਰਕੇ ਬੈਠੇ ਨੇ ਅੱਜ ਵੀ ਨੇਪਾਲ ਦੇ ਜੋ ਚੋਟੀ ਦਾ ਮੰਦਰ ਹੈ ਉੱਥੇ ਨੇਪਾਲ ਦੇ ਸਨਾਤਨ ਮੰਦਰ ਯਾਤਰਾ ਲਈ ਹਿੰਦੁਸਤਾਨ ਤੋਂ ਬੜੀ ਦੁਨੀਆ ਉੱਥੇ ਜਾਂਦੀ ਹੈ ਪਸ਼ਪਤੀਨਾਥ ਸ਼ਿਵ ਜੀ ਦਾ ਮੰਦਰ ਉਹ ਦੇਖੋ ਨਹੀਂ ਗੁਰੂ ਨਾਨਕ ਦੇਵ ਜੀ ਦਾ ਮੱਠ ਹੈ ਉਦਾਸੀ ਚਲਾ ਰਹੇ ਨੇ ਇਹ ਇੱਕ ਸਿੱਧਾ ਨਿੱਕਾ ਜਿਹਾ ਉਦਾਹਰਣ ਦਿੱਤਾ ਹੈ ਮਿਸ਼ਨਰੀ ਸੰਨ اور جس قوم بچ مشنری نہ قوم دا وکاس رک ہے جا چالی سال جڑے نے انہوں نے ہندوستان دیچ, ایک کروڑ نم عیسائی سجائے نے آسام تریپورا ناگالینڈ میگھالیا میزورم منی پور کیرلا کرناٹکا ان ایک کروڑ نم سجائے نے. ਕੁਝ ਸੂਬੇ ਤੇ ਪੂਰੇ ਦੇ ਪੂਰੇ ਇਹਨਾਂ ਨੇ 크ਿਸਚਨ ਬਣਾ ਦਿੱਤੇ ਜਿਵੇਂ ਨਾਗਾਲੈਂਡ ਤ੍ਰਿਪੁਰਾ ਸਾਰੇ 크ਿਸਚਨ ਹੋ ਗਏ ਨੇ ਇਹ ਭੁੱਖੇ ਕੋਲ ਅੰਨ ਲੈ ਕੇ ਚਲੇ ਗਏ ਨੰਗੇ ਕੋਲ ਕਪੜੇ ਲੈ ਕੇ ਚਲੇ ਗਏ ਬਿਮਾਰ ਕੋਲ ਦਵਾਈ ਲੈ ਕੇ ਚਲੇ ਗਏ ਅੰਨ ਪੜਦੇ ਕੋਲ ਸਕੂਲ ਲੈ ਕੇ ਚਲੇ ਗਏ ਜਤਿੰਦ ਦੇ ਹੰਝੂ ਪੂੰਜਣ ਲੱਗ ਪਏ। ਬੇਵਾਬ ਦਾ ਸਹਾਰਾ ਬਣ ਗਏ। ਲੋਕੀ ਕ੍ਰਿਸਚਨ ਬਣਦੇ ਗਏ। ਜਿਸ ਦੇ ਕੋਲ ਕੋਈ ਬੈਠ ਕੇ ਰਾਜ਼ੀ ਨਹੀਂ ਬਿਮਾਰ ਦੇ, ਉਹਦੀ ਸੇਵਾ ਕਰਨ ਲੱਗ ਪਏ। ਉਹਦੇ ਮੂੰਹ 'ਚ ਆਬ ਬੁਰਕੀਆਂ ਦੇ ਕੇ, ਉਹਨੂੰ ਪਾਣੀ ਪਿਲਾ ਕੇ, ਉਹਨੂੰ ਦਵਾਈ ਖਿਲਾ ਕੇ ਸੁਰਜੀਤ ਕੀਤਾ। ਇਹਨਾਂ ਸੱਤ ਸਟੇਟਾਂ ਤੇ ਫਿਰ ਕੇਰਲਾ, ਕਰਨਾਟਕਾ ਤੇ ਥੋੜਾ ਜਿਹਾ ਤਮਿਲ ਦੇਚ। ਦੇ ਪਿਛਲੇ ਦਿਨ ਦੇ ਆਕੜੇ ਨੇ ਕਿ 1 ਕਰੋੜ ਈਸਾਈ ਇਹਨਾਂ ਨੇ ਇਹਨਾਂ 40 45 ਸਾਲਾਂ ਦੇ ਵਿੱਚ ਸਜਾਏ 500 ਸਾਲ ਦਾ ਸਾਡਾ ਇਤਿਹਾਸ ਹੈ ਜਿੰਨਾ ਗਿਆਨ ਸਾਡੇ ਕੋਲ ਹੈ ਕਿਸੇ ਕੋਲ ਵੀ ਨਹੀਂ ਜਿੰਨੀ ਗੁਰੂਆਂ ਦੀ ਤੇ ਗੁਰੂ ਦੇ ਸਿੱਖਾਂ ਦੀ ਜਿੰਨੀ ਸੇਵਾ ਹੈ ਅੱਜ ਤੱਕ ਕਿਸੇ ਨੇ ਵੀ ਇਤਨੀ ਨਹੀਂ ਕੀਤੀ ਜਿੰਨੇ ਸ਼ਹੀਦ ਸਾਡੇ ਕੋਲ ਨੇ ਕਿਦਰੇ ਵੀ ਨਹੀਂ جتنا ایشوری پربل سدھانت ہے کسے کسی بھی نہیں جاندے آخیا کل ٹوٹل ڈیڑھ کروڑ نے کچھ بھی نہیں ہندوستان ایک گل تو سپشٹ ہو گئی کہ مشنریز نہیں نے مشنری سپرٹ ختم ہو گئی بابا سری چند کے نام ان مشنری ਕਾਰ ਭੇਟ ਗੁਰਦੁਆਰੇ ਤੋਂ ਗੁਰੂ ਘਰ ਤੋਂ ਮਿਲਦੀ ਸੀ ਗੁਰੂ ਅੰਗਦ ਦੇਵ ਜੀ ਦਿੰਦੇ ਰਹੇ ਗੁਰੂ ਅਮਰਦਾਸ ਜੀ ਦਿੰਦੇ ਰਹੇ ਗੁਰੂ ਰਾਮਦਾਸ ਜੀ ਦਿੰਦੇ ਰਹੇ ਗੁਰੂ ਅਰਜਨ ਦੇਵ ਜੀ ਦਿੰਦੇ ਰਹੇ ਸਾਰੇ ਮਠਾਂ ਦਾ ਖਰਚਾ ਗੁਰੂ ਘਰ ਤੋਂ ਚੱਲਦਾ ਸੀ ਇਸ ਤਰ੍ਹਾਂ ਸਿੱਖੀ ਸਾਰੀ ਦੁਨੀਆ 'ਚ ਫੈਲ ਰਹੀ ਸੀ ਕਾਰ ਭੇਟ ਕਦੀ-ਕਦੀ ਬਾਬਾ ਸ੍ਰੀ ਚੰਦ ਆਪ ਵੀ ਲੈਣ ਵਾਸਤੇ ਆਉਂਦੇ ਸਨ ਘੋੜੇ ਤੇ ਅਸਵਾਰ ਹੋ ਕੇ ਜਿਨ੍ਹਾਂ ਨੂੰ ਕਦੀ ਇਤਿਹਾਸ ਪੜ੍ਹਿਆ ਉਹਨਾਂ ਨੂੰ ਪਤਾ ਹੋਵੇਗਾ ਗੁਰੂ ਰਾਮਦਾਸ ਜੀ ਪਾਸ ਕਾਰ ਬੇਠ ਲੈਣ ਵਾਸਤੇ ਆਏ ਡੇਰਿਆਂ ਦਾ ਖਰਚਾ ਮਿਸ਼ਨਰੀਆਂ ਦਾ ਖਰਚਾ ਚਾਰ ਥੈਲੀਆਂ ਭਗਵਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਦਮਾਂ ਤੇ ਰੱਖੀਆਂ ਨੇ ਦਾੜਾ ਬੜਾ ਲੰਬਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਉਹ ਖੜੇ ਵੀ ਹੋਣ ਤੇ ਦਾੜਾ ਜ਼ਮੀਨ ਨੂੰ ਛੂੰਦਾ ਸੀ ਕਈ ਵਾਰ ਬੈਠਣ ਲੱਗਿਆਂ ਦਾੜੇ ਨੂੰ ਮੋਢੇ ਤੇ ਰੱਖਣਾ ਪੈਂਦਾ ਸੀ ਇਦਰੇ ਪੈਰਾਂ ਦੇ ਚਨਾਵੇ ਬੜਾ ਲੰਬਾ ਦਾੜਾ ਸੀ ਸਿਰ ਦੇ ਕੇਸ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਹੁਤ ਲੰਬੇ ਸਨ ਆਪ ਜਿਸ ਦਿਨ ਕੇਸੀ ਇਸ਼ਨਾਨ ਕਰਦੇ ਸਨ ਤੇ ਖੜੇ ਵੀ ਹੋਣ ਕੇਸ ਜ਼ਮੀਨ ਨੂੰ ਛੂੰਦੇ ਸਨ ਔਰ ਇਸ ਦੇ ਹਵਾਲੇ ਨੰਦ ਲਾਲ ਨੇ ਦਿੱਤੇ ਨੇ ਇਸ ਵਕਤ ਉਸ ਨੂੰ ਮੈਂ ਨਾ ਛੇੜਾਂ ਲੰਬਾ ਦਾੜਾ ਬਾਬਾ ਸ੍ਰੀ ਚੰਨ ਨੇ ਦੇਖਿਆ ਬਾਬਾ ਸ੍ਰੀ ਚੰਦ ਦਾ ਦਾੜਾ ਅਜੇ ਨਹੀਂ ਆਇਆ ਸੀ ਸਿਰ ਦੀਆਂ ਜਟਾਵਾਂ ਬਹੁਤ ਲੰਬੀਆਂ ਬਹੁਤ ਲੰਬੀਆਂ ਦਾੜੇ ਦੇ ਕੇ ਇਸ ਮਸੀ ਪੁੱਤੀ ਸੀ ਪਰ ਸਿਰ ਦੀਆਂ ਜਟਾਵਾਂ ਜਟਾਵਾਂ ਸੰ ਕੇਸ ਨਹੀਂ ਸੰ ਬਾਬਾ ਸ੍ਰੀ ਚੰਦ ਜਟਾਵਾਂ ਕੇਸ ਜੋ ਗੁੰਦ ਕੇ ਇੱਕ ਤਰੀਕੇ ਦੇ ਨਾਲ ਬੋਰਡ ਦੇ ਦੁੱਧ ਨਾਲ ਬਣਾਈਆਂ ਜਾਂਦੀਆਂ ਨੇ ਜਟਾਵਾਂ ਸੰ اور کبھی کہنے جنم تو ہی جٹاواں سن جب جنم ہے تو سیس تے جٹاواں سن خیر مختصر سباوک انہوں نے رسنا تو نکلیا کدی کدی مہا پرش مذاق بھی کر لیں دے, دے اے گرو رام داس ای لمبا دا داڑا جتھے تک میرا اندازہ ہے اس طرح نہیں آخیا کیوں ل... ਇੰਨੀ ਦਾੜੀ ਕਿਉਂ ਵਧਾਈ ਹੈ ਅੰਜ ਨਹੀਂ ਆਖਿਆ ਅੰਜ ਆਖਿਆ ਇੰਨਾ ਲੰਬਾ ਦਾੜਾ ਕਿ ਭੰਗੁਰਾਮ ਦਾਸ ਜੀ ਉਸ ਦਾੜੇ ਨਾਲ ਬਾਬਾ ਸ੍ਰੀ ਚੰਦ ਦੇ ਚਰਨ ਝਾੜਨ ਲੱਗ ਪਏ ਅਖਣ ਲਗੇ ਮਹਾਪੁਰ